ਕਿ ਇੱਕ ਪਾਸੇ ਧਾਮੀ ਸਾਹਿਬ ਤੇ ਜਥੇਦਾਰ ਸਾਹਿਬ ਦੀਆਂ ਦੂਰੀਆਂ ਵੱਧਦੀਆਂ ਨਜ਼ਰ ਆ ਰਹੀਆਂ, ਕਿ ਦੋਵੇਂ ਆਪਣੇ ਅਹੁਦਿਆਂ ਤੇ ਬਣੇ ਵੀ ਰਹਿਣਗੇ ਜਾਂ ਕੁਝ ਵੱਡਾ ਵੀ ਹੋ ਸਕਦਾ ਹੈ। ਦੂਸਰੇ ਪਾਸੇ ਜਿਹੜੇ ਵਿਅਕਤੀ ਤੇ ਇੱਕ FIR ਅਦਾਲਤ ਨੇ ਦਰਜ ਕੀਤੀ ਹੋਵੇ, ਹੁਣ ਇਹਨੂੰ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਕਹਿ ਸਕਦੇ ਕਿ ਕਿਸੇ ਪਾਰਟੀ ਦੇ ਰਾਜ 'ਚ ਉਹਨੇ ਪੁਲਿਸ ਤੋਂ ਦਰਜ ਕਰਾਤੀ, ਅਦਾਲਤੀ ਹੁਕਮ ਨਾਲ ਹੈ। ਸੋ ਉਸ ਸਮੇਂ ਤੱਕ ਉਸ ਨੂੰ ਇਸ ਤਰ੍ਹਾਂ ਪੰਥਕ ਧਿਰ ਦੇ ਵਿੱਚ ਨੇੜੇ ਲਿਆਉਣ ਦੀ ਕਵਾਇਦ ਬਾਰੇ ਗੱਲ ਹੋ ਸਕਦੀ ਹੈ ਜਾਂ ਨਹੀਂ, ਮੈਂ ਇੰਨਾ ਕੁ ਸਮਝਣਾ ਚਾਹੁੰਦਾ।
ਜਿਹੜਾ ਇਹ ਮਾਮਲਾ ਅਸਲ ਦੇ ਵਿੱਚ ਜਿਹੜਾ ਕੁਲਦੀਪ ਸਿੰਘ ਗੜਗੱਜ ਨੂੰ ਤੇ ਕੁਝ ਹੋਰ ਜਿਵੇਂ ਟੇਕ ਸਿੰਘ ਧਨੌਲਾ ਨੂੰ ਜਥੇਦਾਰ ਲਾਇਆ ਹੈ, ਇਹ ਉਦੋਂ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਰਿਜ਼ਾਈਨ ਕਰਕੇ ਗਏ ਹੋਏ ਸੀਗੇ, ਬਾਅਦ ਦੇ ਵਿੱਚ ਲਾਇਆ ਅੰਤਰਿਮ ਕਮੇਟੀ ਨੇ, ਉਹਨਾਂ ਤੋਂ ਬਿਨਾਂ ਪ੍ਰਧਾਨ ਹੈ ਨਹੀਂ ਸੀ, ਜਿਹੜੇ ਵੀ ਸੀਨੀਅਰ ਮੀਤ ਪ੍ਰਧਾਨ ਜਾਂ ਬਾਕੀ ਹੁੰਦਾ ਤੇ ਉਹਨਾਂ ਨੂੰ ਲਾ ਦਿੱਤਾ ਗਿਆ। ਹੋ ਸਕਦਾ ਧਾਮੀ ਉਹਨਾਂ ਨੂੰ ਪੁੱਛਿਆ ਵੀ ਨਾ ਗਿਆ ਹੋਵੇ ਕੌਣ ਹੈ ਕੀ ਹੈ ਜੇ ਉਹ ਮਾਮਲੇ ਸਾਰੇ। ਦੂਸਰੀ ਗੱਲ ਇਹ ਹੈ ਕਿ ਉਦੋਂ ਬਾਅਦ ਆਉਂਦਿਆਂ ਹੀ ਧਾਮੀ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਜਲਦੀ ਅਕਾਲ ਤਖਤ ਸਾਹਿਬ ਦਾ ਤੇ ਉਧਰ ਦੂਜੇ ਪਾਸੇ ਤਖਤ ਦਮਦਮਾ ਸਾਹਿਬ ਦੇ ਨਵੇਂ ਜਥੇਦਾਰ ਲਗਾ ਦਿੱਤੇ ਜਾਣਗੇ ਕੁਝ ਦਿਨਾਂ 'ਚ। ਇਹਦਾ ਮਤਲਬ ਉਹਨਾਂ ਦੀ ਨਹੀਂ ਚੱਲੀ, ਚੱਲੀ ਕਿਹਦੀ ਹੈ ਫਿਰ ਕਿਧਰੇ ਹੋਰ ਧਾਮੀ ਉਹਨਾਂ ਨੂੰ ਜੋ ਕਮਿਟਮੈਂਟ ਕਰਕੇ ਲਿਆਂਦੀ ਸੀ, ਇਹਦੀ ਬਜਾਏ ਜਿਹੜੇ ਬੌਸ ਪੋਲੀਟੀਕਲ ਬੌਸ ਨੇ ਉਹਨਾਂ ਦੀ ਚੱਲ ਗਈ ਹੈ। ਤੇ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਤੁਸੀਂ ਜਥੇਦਾਰ ਜੀ ਆਪਣਾ ਕੰਮ ਕਰੋ, ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ, ਅੱਗੇ ਦੇਖ ਲਾਂਗੇ ਜੋ ਵੀ ਮਾਮਲਾ। ਇਹਦਾ ਮਤਲਬ ਜੋ ਕੋਸ਼ਿਸ਼ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਦਮਦਮੀ ਟਕਸਾਲ ਵਾਲਿਆਂ ਨੂੰ ਮਨਾਉਣ ਲਈ, ਨਿਹੰਗ ਸਿੰਘਾਂ ਨੂੰ ਮਨਾਉਣ ਲਈ ਅਲੱਗ-ਅਲੱਗ ਜਿਹੜੀਆਂ ਐਫਰਟਸ ਕੀਤੀਆਂ ਸੀ, ਉਹ ਤੇ ਪਾਣੀ ਫਿਰ ਗਿਆ ਨਜ਼ਰ ਆਉਂਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਕਰਕੇ ਅੱਜ ਕੱਲ੍ਹ ਧਾਮੀ ਸਾਹਿਬ ਇਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਫਿਰ ਨਹੀਂ ਗਏ, ਨਾ ਟੇਕ ਸਿੰਘ ਧਨੌਲਾ ਦੀ ਮਤਲਬ ਦਸਤਾਰਬੰਦੀ ਤੇ ਹੋ ਗਏ, ਨਾ ਇਹਨਾਂ ਦੇ ਕਿਤੇ ਆਏ ਉਹ ਜਿਹੜੇ ਵੀ ਦੂਜੇ ਜਥੇਦਾਰਾਂ ਦੇ ਮਾਮਲੇ ਨੇ। SGPC ਪ੍ਰਧਾਨ ਹੋਵੇ ਤੇ ਉਹ ਵੀ ਨਾ ਉੱਥੇ ਮੌਜੂਦ ਹੋਵੇ ਤਾਂ ਮਤਲਬ ਗੱਲ ਕਲੀਅਰ ਹੁੰਦੀ ਹੈ ਕਿ ਦਿਮਾਗ ਦੇ ਵਿੱਚ ਗੱਲ ਉਸ ਲੈਵਲ ਦੀ ਹੈ। ਤੇ ਇਸੇ ਕਰਕੇ ਕਿਹਾ ਜਾਂਦਾ ਕਿ ਜਿੱਥੇ ਉਹ ਮਿਲੇ ਵੀ ਇੱਕ ਵਾਰ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਣਾ ਤਾਂ ਸੂਈ ਲਾਲਚੀ ਰਹਿਣੀ, ਆਪਣਾ ਤਾਂ ਹੁਣ ਤਾਲਮੇਲ ਨਹੀਂ ਹੈ, ਤੁਸੀਂ ਕਰਦੇ ਰਹੋ ਆਪਣਾ ਕੰਮ ਜਿਹੜਾ ਹੈ ਤੇ ਆਪਾਂ ਆਪਣਾ ਕਰਦੇ ਹਾਂ। ਤੇ ਇਹ ਅੱਗੇ ਨੂੰ ਵੀ ਇੱਕ ਮੁਸ਼ਕਲ ਕੰਮ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਇੱਕ ਸੰਸਥਾ ਹੈ, ਇੱਕ ਤਖਤਾਂ ਦੀ ਸੰਸਥਾ ਹੈ, ਜੇ ਉਹਦੇ ਚ ਤਣਾਅ ਬਣਿਆ ਰਹਿੰਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਜਿਹੜੀ ਪਾਵਰਫੁਲ ਧਿਰ ਹੈ ਉਹ ਤਣਾਅ ਨੂੰ ਰਿਜ਼ੋਲਵ ਕਰਾਉਣ ਦੀ ਬਜਾਏ ਆਪਣੀ ਤਾਕਤ ਸ਼ੋਅ ਕਰਦੀ ਹੈ, ਤਾਂ ਫਿਰ ਇਹਦਾ ਵੱਡੇ ਪੱਧਰ ਤੇ ਨੁਕਸਾਨ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋ ਜਾਂਦਾ। ਔਰ ਇਹਦੀ ਧਿਆਨ ਰੱਖਣ ਯੋਗ ਗੱਲ ਹੈ। ਔਰ ਸ਼ਾਇਦ ਇਸੇ ਕਰਕੇ ਜਿਹੜੀ SGPC ਨੇ ਕਿਹਾ ਕਿ ਤੁਸੀਂ ਦਿਓ ਸੇਵਾ ਮੁਕਤੀ ਤੇ ਉਹਦੇ ਨਿਯਮ ਬਣਾਉਣੇ ਨੇ, ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ, ਇੱਕ ਮਹੀਨਾ ਹੋਰ ਅੱਗੇ ਖਿਸਕ ਗਿਆ। ਤੇ ਜਿਹੜੀ ਆਪਣੀ ਲੈਜੀਟੀਮੇਸੀ ਦੇ ਵਾਸਤੇ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਢੱਡਰੀਆਂ ਵਾਲਾ ਮਾਮਲਾ ਛੇੜ ਲਿਆ ਵੀ ਸਭ ਦੀ ਆਪਾਂ ਸਹਿਮਤੀ ਜੀ ਲੈ ਲਓ, ਨਾਲ ਤਾਂ ਕਰੋ ਬੰਦੇ ਜਿੰਨੇ ਵੀ ਨੇ, ਤਾਂ ਦਮਦੀ ਧੂਮਾ ਨਹੀਂ ਆ ਰਿਹਾ ਬਾਬਾ ਤੇ ਇਹ ਸਹੀ, ਨਾਲ ਤਾਂ ਲਓ ਕੁਛ ਨਾ ਕੁਛ। ਪਰ ਇਹਨਾਂ ਤੇ ਗੱਲਾਂ ਬਹੁਤ ਜ਼ਰੂਰੀ ਨੇ ਕਿ ਇੱਕ ਤਾਂ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਸੀਗੀ, ਢੱਡਰੀਆਂ ਵਾਲਿਆਂ ਦੇ ਖਿਲਾਫ ਕਿ ਵੀ ਜੀ ਕੱਚੀ ਬਾਣੀ ਪੜ੍ਹਦੇ ਨੇ, ਉਹ ਕਈ ਵਾਰ ਇਹ ਗੱਲਾਂ ਕਰਦੇ ਨੇ, ਜ਼ਿਆਦਾ ਸਾਇੰਟੀਫਿਕ ਜਿਹੜੀ ਕੋਈ ਗੱਲ ਇਸ ਲੈਵਲ ਤੇ ਹੈ ਕਿ ਆਹ ਕਿਵੇਂ ਹੁੰਦਾ, ਆਹ ਨਹੀਂ ਹੋ ਸਕਦਾ, ਆਹ ਕਿਵੇਂ ਹੁੰਦਾ, ਆਹ ਨਹੀਂ ਹੋ ਸਕਦਾ। ਉਸ ਜਿਹੜਾ ਇੱਕ ਦਾਇਰਾ ਹੈ ਉਹਦੇ ਚ ਲੋਕ ਇਹ ਕਹਿੰਦੇ ਨੇ ਨਾਰਮਲੀ ਕਿ ਜਾਂ ਤਾਂ ਫਿਰ ਤੁਸੀਂ ਸਿੱਖੀ ਚੋਂ ਬਾਹਰ ਹੋ ਕੇ ਆਪਣਾ ਦਾਇਰਾ ਕਰੋ, ਆਪਣਾ ਡੇਰਾ ਚਲਾਓ ਜਿਵੇਂ ਬਾਕੀ ਚਲਾਉਂਦੇ ਨੇ, ਕੋਈ ਨਹੀਂ। ਜੇ ਉਸੇ ਦੇ ਦਾਇਰੇ ਦੇ ਵਿੱਚ ਰਹਿ ਕੇ ਤੁਸੀਂ ਗੱਲ ਕਰਦੇ ਹੋ ਤਾਂ ਤੁਹਾਨੂੰ ਜਵਾਬ ਵੀ ਦੇਣਾ ਪੈਂਦਾ। ਔਰ ਪਰ ਇਹਦੇ ਨਾਲ ਦੀ ਨਾਲ ਇੱਕ ਗੱਲ ਹੋਰ ਉਹਨਾਂ ਨਾਲ ਜੁੜ ਗਈ, ਜਿਹੜੀ ਗੱਲ ਆਹੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਹਦਾਇਤ ਤੇ ਪਰਚਾ ਦਰਜ। ਜਿਹੜੇ ਬਾਕੀ ਪਰਚੇ ਨੇ ਉਹਨਾਂ ਨੂੰ ਤਾਂ ਅਸੀਂ ਕਹਿੰਦੇ ਆ ਨਾ ਕੋਈ ਫਲਾਨਾ ਪੋਲੀਟੀਕਲ ਫਲਾਨਾ, ਹੁਣ ਲੋਕ ਕਹਿਣਗੇ ਵੀ ਇਹ ਤਾਂ ਹਾਈ ਕੋਰਟ ਦਾ ਇਹਨੇ ਕਿਹਾ ਭਾਈ, ਜਿੰਨਾ ਚਿਰ ਇਹਨਾਂ ਚੋਂ ਸੁਰਖਰੂ ਨਹੀਂ ਹੁੰਦੇ ਓਨਾ ਚਿਰ ਫਿਰ ਤੁਸੀਂ ਕਿਵੇਂ ਅਕਾਲ ਤਖਤ ਤੇ ਜਾਂ ਬਾਕੀ ਜਗ੍ਹਾ ਜਾ ਕੇ ਤੁਹਾਨੂੰ ਮਤਲਬ ਨਾਲ ਮਿਲਾਇਆ ਜਾ ਸਕਦਾ। ਇਹ ਅੜਚਣ ਤਾਂ ਬਣੀ ਰਹੂਗੀ, ਚਾਹੇ ਢੱਡਰੀਆਂ ਵਾਲਿਆਂ ਨੇ ਵੀ ਕਹਿਤਾ ਵੀ ਮੈਂ ਤਿਆਰ ਹਾਂ ਤੁਹਾਡੇ ਕੋਲ ਗੱਲ ਕਰਨ ਲਈ, ਚਾਹੇ ਕੁਲਦੀਪ ਸਿੰਘ ਗੜਗੱਜ ਨੇ ਵੀ ਕਹਿਤਾ, ਇਹ ਬੜਾ ਵੱਡਾ ਕੁਐਸਚਨ ਮਾਰਕ ਰਹਿਣਾ ਹੈ ਕਿਸੇ ਨਾ ਕਿਸੇ ਰੂਪ 'ਚ।
ਪ੍ਰੋਫੈਸਰ ਸਾਹਿਬ, ਕਿਵੇਂ ਦੇਖਦੇ ਹੋ, ਕੀ ਇਹ ਗਿਣਤੀ ਮਿਣਤੀ ਦੇ ਲਈ ਨੇੜੇ ਲਾਉਣ ਦੀ ਪ੍ਰਕਿਰਿਆ? ਕਿਉਂਕਿ ਸਿਆਸਤਦਾਨ ਨੂੰ ਤਾਂ ਜਿੱਥੇ ਭੀੜ ਹੋਊਗੀ ਉੱਥੇ ਵੋਟਾਂ ਹੀ ਦਿਖਣਗੀਆਂ। ਸੋ ਇਸ ਮੌਕੇ ਮਤਲਬ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲ ਭੀੜ ਤਾਂ ਹੈ, ਉਹਨਾਂ ਕੋਲ ਸ਼ਰਧਾਲੂ ਨੇ ਤੇ ਅਕਾਲੀ ਦਲ ਲਈ ਉਹ ਵੋਟ ਬੈਂਕ ਵੀ ਹੋ ਸਕਦੇ ਨੇ। ਸੋ ਕੀ ਇਸ ਲਈ ਨੇੜੇ ਲਾਉਣ ਦੀ ਕਵਾਇਦ ਹੈ ਕਿ ਉਹਨਾਂ ਨੂੰ ਕਹੀਏ ਕਿ ਤੁਹਾਡਾ ਮਸਲਾ ਵੀ ਹੱਲ ਕਰਾ ਦਈਏ? ਪਰ ਜਿਹੜੀ ਆ ਅਦਾਲਤੀ ਚੁਣੌਤੀ ਖੜੀ ਹੈ, ਇਸ ਨਾਲ ਕਿਵੇਂ ਦੋ ਚਾਰ ਹੋਣਗੇ ਗੜਗੱਜ ਸਾਹਿਬ?
ਅਸਲ 'ਚ ਬਹੁਤ ਸਾਰੇ ਡੇਰੇ ਨਾ, ਅਸੀਂ ਉਹਨਾਂ ਨੂੰ ਕਹਿੰਦੇ ATM ਹੈਗੇ ਆ, ਵੋਟਾਂ ਦਾ ਨਾ ਇੱਕ ਬੈਂਕ ਆ, ਜਿਹਨੂੰ ਜਿੱਦਾਂ ਉਹ ਨਿਕਲ ਆਉਂਦਾ ਨਾ ATM ਚੋਂ ਨਿਕਲ ਆਉਂਦੇ ਆ। ਇਹ ਲੰਮੇ ਸਮੇਂ ਤੋਂ ਇਦਾਂ ਦਾ ਚੱਲ ਰਿਹਾ ਹੈਗਾ ਸਾਰਾ ਵਰਤਾਰਾ। ਔਰ ਉਹ ਆਪਣੇ ਆਪ ਦੇ ਵਿੱਚ ਸਟੇਟ ਵੀ ਹੈਗੇ ਆ। ਉਹ ਇਹ ਨਹੀਂ ਹੈਗਾ ਕਿ ਸਟੇਟ ਵਿਦਇਨ ਸਟੇਟ ਹੈਗਾ। ਜਿਸ ਏਰੀਏ 'ਚੋਂ ਹੈਗੇ ਆ, ਉੱਥੇ ਮੋਸਟਲੀ ਉਹਨਾਂ ਦਾ ਹੀ ਨਿਜ਼ਾਮ, ਉਹਨਾਂ ਦਾ ਹੀ ਸਾਰਾ ਤਾਣਾ ਬਾਣਾ ਸਾਰਾ ਉਸ ਪਾਸੇ ਵੱਲ ਚੱਲਦਾ ਹੈ। ਇਹ ਤਾਂ ਹੈਗੇ, ਚਲੋ ਆਫਸ਼ੂਟਸ ਹੈਗੀਆਂ, ਕਰ ਸਕਦੇ ਹਾਂ। ਸਾਨੂੰ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਾਂ ਜਿਹੜੇ ਅਕਾਲ ਤਖਤ ਸਾਹਿਬ, ਇਹ ਸੰਸਥਾਵਾਂ ਹੈ, ਇਹ ਇਸ ਸਮੇਂ ਦੇ ਵਿੱਚ ਇਹਨਾਂ ਦਾ ਮੁੱਖ ਰੋਲ ਹੁੰਦਾ ਕਿ ਸੰਸਥਾ ਵਾ ਜਿਹੜੀ ਦੇਖਦੀ ਆ ਕਿ ਜਿਹੜੇ ਉਹਨਾਂ ਦੇ ਜਿਹੜੇ ਸ਼ਰਧਾਲੂ ਹੈਗੇ ਆ ਜਾਂ ਜਿਨ੍ਹਾਂ ਨੇ ਉਹ ਬਣਾਈ ਆ ਜਾਂ ਜਿਨ੍ਹਾਂ ਵਾਸਤੇ ਬਣੀ ਆ, ਉਹਨਾਂ ਦੀ ਪ੍ਰੋਗਰੈਸ਼ਨ ਕਿੱਦਾਂ ਹੋ ਸਕਦੀ ਹੈ, ਜੇ ਉਹਨਾਂ ਨੂੰ ਉਸ ਮਸਲੇ ਦੇ ਵਿੱਚ ਕੋਈ ਮਸਲਾ ਆਉਂਦਾ ਵਾ ਤਾਂ ਉਹਨੂੰ ਰਾਹ ਕਿੱਦਾਂ ਦਿਖਾਇਆ ਜਾ ਸਕਦਾ ਹੈ, ਜਾਂ ਕਿਸ ਤਰੀਕੇ ਦੇ ਨਾਲ ਇੱਕ ਉਸ ਕਿਸਮ ਦੀ ਜਿਹੜੀ ਭਾਵਨਾ ਡਿਵੈਲਪ ਕੀਤੀ ਜਾ ਸਕਦੀ ਕਿ ਤਾਂ ਕਿ ਸੰਸਥਾ ਹੋਰ ਅਗਲੇ ਪਾਸੇ ਲੱਗੇ। ਪਰ ਸਮੱਸਿਆ ਇਹ ਹੋ ਗਈ ਆ ਕਿ ਹਰ ਚੀਜ਼ ਨੂੰ ਰਾਜਨੀਤੀ ਨਾਲ ਦੇਖਿਆ ਜਾ ਰਿਹਾ, ਲੰਬੇ ਸਮੇਂ ਤੋਂ ਦੇਖਿਆ ਜਾ ਰਿਹਾ ਰਾਜਨੀਤੀ ਦੇ ਨਾਲ। ਔਰ ਪਹਿਲੇ ਸਮੇਂ ਦਾ ਵਰਤਾਰਾ ਹੀ ਇਹ ਹੋ ਗਿਆ ਵੀ ਜੇ ਤੁਸੀਂ ਰਾਜਨੀਤੀ ਤੁਹਾਡੇ ਕੋਲ ਹੈਗੀ, ਸਾਰਾ ਕੁਝ ਹੈਗਾ। ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਧਾਰਮਿਕ ਹੈ, ਧਾਰਮਿਕ ਸੰਸਥਾਵਾਂ ਜਿਹੜੀਆਂ ਹੈਗੀਆਂ ਇਹ ਰਾਜਨੀਤੀ ਤੋਂ ਬਹੁਤ ਉੱਪਰ ਹੈਗੀਆਂ ਜਾਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਦੂਸਰੇ ਪਾਸੇ ਤੁਸੀਂ ਰਾਜਨੀਤੀ ਇਹਨਾਂ ਤੇ ਹਾਵੀ ਕਰ ਦਿੰਦੇ ਆ, ਫਿਰ ਜੋੜ ਤੋੜ ਸ਼ੁਰੂ ਹੋ ਜਾਂਦਾ। ਤੁਸੀਂ ਧਾਮੀ ਸਾਹਿਬ ਦੀ ਗੱਲ ਕੀਤੀ ਜਾਂ ਗੜਗੱਜ ਸਾਹਿਬ ਦੀ ਗੱਲ ਕੀਤੀ ਤੇ alliances ਹੋ ਗਏ ਨਾ, ਜਿੱਦਾਂ ਸੈਕੰਡ ਵਰਲਡ ਵਾਰ ਤੋਂ ਬਾਅਦ ਜਾਂ ਬਾਅਦ ਦੇ ਵਿੱਚ alliances ਹੁੰਦੇ ਆ, ਕਾਊਂਟਰ alliances ਹੁੰਦੇ ਆ, ਜਾਂ ਬਹੁਤ ਵੱਡੇ ਵੱਡੇ ਇਸ ਤਰੀਕੇ ਦੇ ਨਾਲ ਕਿ ਬੈਲੈਂਸ ਆਫ ਪਾਵਰ ਨੂੰ ਕਿੱਦਾਂ ਕੀਤਾ ਜਾਵੇ, ਜਾਂ ਪਾਵਰ ਨੂੰ ਰਿਟੇਨ ਕਿੱਦਾਂ ਕੀਤਾ ਜਾਵੇ, ਇਹ ਰੀਅਲ ਪੋਲਿਟਿਕ ਹੈਗੀ ਆ। ਤੋਂ ਕਹਿਣ ਤੋਂ ਭਾਵ ਇਹ ਹੈਗਾ ਕਿ ਜਿਹੜਾ ਕੁਝ ਹੋ ਰਿਹਾ ਵਰਤਾਰਾ, ਲੋਕਾਂ ਵੀ ਬਾਰ-ਬਾਰ ਕੀ ਕਰਨ, ਜਿੱਦਾਂ ਹੁਣ ਤੁਸੀਂ ਦੱਸਿਆ ਕਿ ਕੇਸ ਆਉਂਦੇ ਆ, ਔਰ ਇਹ ਕੇਸ ਜੇ ਤਾਂ ਐਕਸੈਪਸ਼ਨ ਹੋਵੇ ਫਿਰ ਤਾਂ ਗੱਲ ਠੀਕ ਆ, ਪਰ ਇਹ ਤਾਂ ਹੁਣ ਜਨਰਲਾਈਜ਼ ਹੋ ਗਈਆਂ ਚੀਜ਼ਾਂ। ਹੌਲੀ ਹੌਲੀ ਲੋਕੀ ਕਹਿੰਦੇ ਨਹੀਂ ਠੀਕ ਆ, ਪਤਾ ਨਹੀਂ ਕਿੱਦਾਂ ਹੈ, ਡਾਊਟ ਹੈ, ਸੀਰੀਅਸਨੈਸ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਸੈਂਸਿਟੀਵਿਟੀ ਸਮਾਜ 'ਚ ਹੋਣੀ ਚਾਹੀਦੀ ਆ, ਸਮਾਜ ਨੂੰ ਸਵਾਲ ਚੁੱਕਣੇ ਚਾਹੀਦੇ ਆ, ਛੋਟੀਆਂ-ਮੋਟੀਆਂ ਗੱਲਾਂ ਤੇ ਕੁਰਲਾਉਣਾ ਚਾਹੀਦਾ।
ਹੂੰ
ਮਤਲਬ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਆ ਤੇ ਉਹਦੇ ਉੱਤੇ ਘੱਟੋ ਘੱਟ ਰੌਲਾ ਪਾਉਣਾ ਚਾਹੁੰਦਾ, ਲੋਕਾਂ ਦਾ ਧਿਆਨ ਖਿੱਚਣਾ ਚਾਹੁੰਦਾ ਵਾ, ਜਾਂ ਆਪਣੇ ਆਪ ਨੂੰ ਥੋੜਾ ਮਤਲਬ ਕਸ਼ਟ ਦੇਣ ਵਾਲੀ ਗੱਲ ਹੈਗੀ, ਉਹ ਤਾਂ ਲੋਕੀ ਇਨਸੈਂਸਿਟਿਵ ਹੋ ਗਏ ਇਹਨਾਂ ਮਾਮਲਿਆਂ ਦੇ ਉੱਤੇ। ਤੇ ਫਿਰ ਦੂਸਰਾ ਪਾਸਾ ਇਹ ਹੈਗਾ ਕਿ ਰੂਟੀਨ ਹੋ ਗਿਆ ਸਾਰਾ ਕੁਝ, ਠੀਕ ਆ, ਜੇ ਇੱਥੇ ਜਾਂਦੇ ਆ, ਜਿੱਦਾਂ ਦੱਸਿਆ ਸੀ ਉਹਦੇ ਨਾਲ ਆਪਾਂ ਗੱਲ ਕਰਦੇ ਵੀ ਇੱਥੇ ਮੱਥਾ ਟੇਕ ਲਓ, ਲੋਕੀ ਬੇਸਹਾਰੇ ਹੋ ਗਏ, ਲੋਕੀ ਉਸ ਪਾਸੇ ਵੱਲ ਵੀ ਚੱਲ ਜਾਣਗੇ, ਇਸ ਪਾਸੇ ਚੱਲ ਜਾਣਗੇ।
ਬਿਲਕੁਲ। ਹੂੰ
ਹੋ ਕੀ ਰਿਹਾ ਕਿ ਸਮਾਜ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ, ਉਹ ਵਿਅਕਤੀ ਜਿਹੜਾ ਗੁੱਡ ਸਿਟੀਜ਼ਨ, ਜਿਹਨੂੰ ਚੰਗੇ ਮਾੜੇ ਦੀ ਪਛਾਣ ਹੋਣੀ ਚਾਹੀਦੀ ਆ, ਚੰਗੇ ਮਾੜੇ ਦੇ ਹੱਕ ਜਾਂ ਉਹਦੇ ਅਗੇਂਸਟ ਵਿੱਚ ਸਟੈਂਡ ਲੈਣਾ ਚਾਹੀਦਾ, ਉਹਦੇ ਉੱਤੇ ਲੋਕਾਂ ਨੂੰ ਮੋਬਿਲਾਈਜ਼ ਕਰਨਾ ਚਾਹੀਦਾ ਜਾਂ ਆਰਗਿਊ ਕਰਨਾ ਚਾਹੀਦਾ। ਤਾਂ ਲੀਡਰਾਂ ਨੂੰ ਇਹ ਪਤਾ ਲੱਗ ਗਿਆ ਵੀ ਬਹੁਤਾ ਇਹਦੇ ਤੇ ਕਿੰਤੂ ਪਰੰਤੂ ਨਹੀਂ ਹੁੰਦਾ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਪੋਜੀਸ਼ਨ ਨੂੰ ਸਿਕਿਉਰ ਕਰੋ। ਅਨਫੋਰਚੂਨੇਟ ਪਾਰਟ ਇਹ ਹੈਗਾ, ਤਾਕਤ ਦੇ ਨਾਲ ਹੀ ਜਿਹੜੇ ਉੱਤੇ ਬੈਠੇ ਲੋਕ ਵਾ ਉਹ ਆਪਣੇ ਆਪ ਨੂੰ ਸਿਕਿਉਰ ਸਮਝਦੇ ਆ।
ਬਿਲਕੁਲ
ਜਦੋਂ ਤਾਕਤ ਤੋਂ ਬਾਹਰ ਹੁੰਦੇ ਆ ਉਹ ਡਿਸਪੀਅਰ ਹੋ ਜਾਂਦੇ ਆ, ਕਿਸੇ ਖਾਤੇ 'ਚ ਹੀ ਨਹੀਂ ਪੈਂਦੇ।
ਬਿਲਕੁਲ।
ਕੋਈ ਵੀ ਵਿਅਕਤੀ ਜਿਹੜਾ ਉਹ ਡਿਸਪੀਅਰ ਨਹੀਂ ਹੋਣਾ ਚਾਹੁੰਦਾ ਉਸ ਤਰੀਕੇ ਦੇ ਨਾਲ। ਤੋ ਇਸ ਕਰਕੇ ਤੁਸੀਂ ਦੇਖਿਆ ਹੋਣਾ, ਪਿੱਛੇ ਮੈਂ ਵੀ ਦੇਖ ਰਿਹਾ ਸੀਗਾ ਕਿ ਇਹ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਘਰ ਵਾਲੇ ਜਿਹੜੇ ਸੀ ਉਹ ਢੰਡੀਆਂ ਵਾਲੇ ਡੇਰੇ ਵਿੱਚ ਗਏ ਸੀਗੇ। ਜਦੋਂ ਵੱਡੇ ਵੱਡੇ ਰਾਜਨੀਤੀਵਾਨ ਜਿਹੜੇ ਹੈਗੇ ਉੱਥੇ ਜਾਣਾ ਸ਼ੁਰੂ ਕਰ ਦਿੰਦੇ ਆ, ਆਪਾਂ ਹੋਰ ਹੀ ਬਹੁਤ ਸਾਰੇ ਡੇਰੇ ਦੇਖੇ ਆ ਕਿ ਡੇਰਿਆਂ ਦੇ ਉੱਤੇ ਜਿਹੜੇ ਹੈਗੇ ਮਤਲਬ ਬਹੁਤ ਦੇਸ਼ ਦੇ ਜਿਹੜੇ ਬਹੁਤ ਵੱਡੇ ਪ੍ਰਧਾਨ ਮੰਤਰੀ ਤੱਕ, ਮੁੱਖ ਮੰਤਰੀ ਤੱਕ ਜਾਂ ਹੋਰ ਬਹੁਤ ਸਾਰੇ ਲੋਕ ਜਿਹੜੇ ਉੱਥੇ ਨਤਮਸਤਕ ਹੁੰਦੇ ਆ, ਲੋਕ ਵਿਚਾਰੇ ਕੀ ਕਰਨਗੇ?
ਹੂੰ
ਤੇ ਜੇ ਥੋੜੀ ਬਹੁਤੀ ਉਹਨਾਂ ਦੇ ਵਿੱਚ ਪਰੰਤੂ ਵੀ ਹੁੰਦਾ।
ਬਿਲਕੁਲ, ਉਹ ਤਾਂ ਪ੍ਰੋਫੈਸਰ ਸਾਹਿਬ, ਵਿੱਚ ਕੋਈ ਦੋ ਰਾਏ ਨਹੀਂ ਕਿ ਸਰਸੇ ਵਾਲੇ ਡੇਰੇ ਕੋਲ ਵੀ ਸਾਰੇ ਲੀਡਰ ਜਾਂਦੇ ਰਹੇ ਨੇ ਸਾਡੇ, ਇਹ ਵੀ ਲਾਈਨ ਚ ਲੱਗ ਕੇ ਮੱਥੇ ਟੇਕਦੇ ਰਹੇ ਨੇ। ਤੇ ਇੱਧਰ ਰਾਧਾ ਸੁਆਮੀ ਬੇਸ਼ੱਕ ਕੋਈ ਬਿਆਨ ਜਾਰੀ ਨਹੀਂ ਕਰਦੇ, ਪਰ ਰਾਧਾ ਸੁਆਮੀ ਦੇ ਮੁਖੀ ਕੋਲ ਵੀ ਸਾਰੇ ਜਾਂਦੇ ਰਹੇ ਨੇ। ਇਹ ਵੱਖਰੀ ਗੱਲ ਹੈ ਕਿ ਅੱਜ ਕੱਲ ਉਹ ਖੁਦ ਕਈਆਂ ਦੇ ਘਰਾਂ 'ਚ ਜਾ ਆਉਂਦੇ ਨੇ, ਇਹ ਵੀ ਹੈ, ਵਰਤਾਰਾ ਤਾਂ ਜਾਰੀ ਹੋਇਆ ਨਾ ਉਹ।